ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣਸੀਂਹ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਤਿੰਨ ਤੋਹਫੇ ਲੈ ਕੇ ਆਏ ਆ ਜੀ, ਤਿੰਨੇ ਹੀ ਬੱਚੇ ਆ ਖੀਰੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਨੰਬਰ ਦਾ ਤੋਹਫਾ ਹੀ ਆ ਜੀ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ, ਉਹਨਾਂ ਨੇ ਪਰਖ ਕਰ ਲੈਣੀ ਆ ਜੀ। ਬੱਚਾ ਹਜੇ ਤੇ ਹਾਈਟ ਚੈੱਕ ਕਰ ਲਓ, ਲੈਂਥ ਚੈੱਕ ਕਰ ਲਓ, ਲੰਬਾਈ ਤੇ ਪੂਛ ਜਮਾ ਥੱਲੇ ਲੱਗਦੀ ਆ ਜੀ। ਪੂਰੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਚੌਵੀ ਛਿਆਨਵੇਂ ਛੇ ਨੱਬੇ।
ਠੀਕ ਆ। ਆਪਾਂ ਬਾਈ ਦੇ ਘਰੋਂ ਪਹਿਲਾਂ ਵੀ ਵੀਡੀਓ ਪਾਈਆਂ ਨੇ। ਬਾਈ ਘੱਟ ਤੋਂ ਘੱਟ ਪੰਦਰਾਂ ਵੀਹ ਦਿਨਾਂ ਬਾਅਦ ਵੀਡੀਓ ਪਾਉਂਦਾ ਹੁੰਦਾ ਤੇ ਪਰ ਜਦੋਂ ਵੀ ਵੀਡੀਓ ਪਾਉਂਦਾ ਚੀਜ਼ਾਂ ਚੰਗੀਆਂ ਹੀ ਹੁੰਦੀਆਂ। ਪਿਛਲੀ ਵੀਡੀਓ 'ਚ ਵੀ ਲਗਭਗ ਮਹੀਨੇ ਦੇ ਆਸੇ-ਪਾਸੇ ਸਮਾਂ ਹੋ ਗਿਆ ਜੀ, ਤਿੰਨ ਬੱਚੇ ਸੀਗੇ ਛੋਟੇ, ਉਹ ਵੀ ਬਹੁਤ ਚੰਗੇ ਸੀ ਤੇ ਅੱਜ ਵੀ ਤੋਹਫੇ ਹੀ ਆ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰਦੇ ਆ। ਪਹਿਲਾਂ ਤਾਂ ਇਹਦੇ ਮਾੜਾ ਜਿਹਾ ਬਰੋਬਰ ਖੜ ਜੀ, ਹਾਈਟ ਚੈੱਕ ਕਰੋ ਤੁਸੀਂ। ਪਹਿਲਾਂ ਤਾਂ ਹਾਈਟ ਚੈੱਕ ਕਰ ਲਓ ਜੀ। ਉਮਰ ਬਾਈ ਕਿੰਨੀ ਹੈ ਜੀ?
ਦੋ ਸਾਲ ਹੈ।
ਦੰਦੋ ਜੀ?
ਦੰਦੋਂ ਖੀਰੀ ਹੈ ਜੀ, ਪੱਟ ਕੇ ਦਿਖਾ ਦਿੰਦੇ ਆ।
ਠੀਕ ਆ ਜੀ।
ਤੇ ਬਾਕੀ ਲੰਮੀ ਲੰਮੀ ਬਹੁਤ ਹੈ, ਮੱਝ ਜਿੰਨੀ ਲੰਮੀ ਪਈ ਆ।
ਵੇਲ ਪੂਰੀ ਲੰਮੀ ਆ ਜੀ, ਕੱਦ ਪੂਰਾ ਚੰਗਾ, ਪੂਛ ਨੀਵੀਂ ਪੂਰੀ, ਗੋਲ ਪਿੱਠ ਪੁੜਾ, ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਬਰੀਡ ਦੀਆਂ ਜੀ, ਉਹ ਸਾਰੀਆਂ ਕਰਮ ਵਾਲੀ ਪੂਰੀ ਕਰਦੀ ਆ ਜੀ।
ਵੇਲ ਲੰਮੀ ਦਾ ਬਹੁਤ ਜ਼ਿਆਦੇ ਆ।
ਖੁੱਲਾ ਸਿੰਗ ਆ, ਸਿੰਗ ਚੈੱਕ ਕਰੋ ਜਿਵੇਂ ਜਮਾ ਗੋਲ ਆ, ਜਿਵੇਂ ਕਹਿੰਦੇ ਹੁੰਦੇ ਨਾ ਰੁਪਈਆ ਨਹੀਂ ਲੰਘਦਾ, ਤੇ ਉਹ ਚੀਜ਼ ਆ।
ਜਮਾ ਸਿੰਘ ਕੋ ਗੋਲ।
ਲੈ ਚੱਲੀ ਵੀਰੇ, ਥੋੜਾ ਲੰਮਾ ਤੋਰ ਕੇ ਦਿਖਾ ਦੇ ਆਪਾਂ। ਬਰੀਕੀਆਂ ਚੈੱਕ ਕਰ ਲਓ। ਫੋਟ ਸ਼ੰਗ ਤਾਂ ਕੋਈ ਨਹੀਂ ਬਈ ਇਹਦੇ?
ਨਾ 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 ਨਾ, ਤਿਆਰ ਨਾ।
ਠੀਕ ਆ ਜੀ। ਮਾਂ ਦਾ ਦੁੱਧ ਕਿੰਨਾ ਕੁ ਬਈ?
ਮਾਂ ਦਾ ਦੁੱਧ ਜੀ ਦੱਸਦੇ ਸੋਲਾਂ ਕਿਲੋ ਦੱਸਿਆ ਆਪਾਂ ਨੂੰ।
ਠੀਕ ਆ ਜੀ, ਦਿੱਤਾ ਹੋਊਗਾ ਬਈ। ਚੰਗੀ ਆ, ਚੰਗੀ ਜਾਤ ਬਰੀਡ ਦੀ ਆ, ਮੁਰਾ ਚ ਪੈਂਦੀ ਆ, ਤੋਹਫਾ ਹੀ ਆ।
ਹਾਂ ਕਿ ਭੂਤ ਵਰਗੀ ਕਾਲੀ ਆ।
ਹਾਈਟ ਬਾਈ ਦੇ ਮੋਢੇ ਤੇ ਆਉਂਦੀ ਆ ਤੇ ਹਜੇ ਬੱਚਾ ਜੀ। ਬਾਕੀ ਝੋਲੀ ਕਰਮ ਵਾਲੀ ਤੇ ਤੁਹਾਨੂੰ ਦਿਖਾ ਦਿੰਨੇ ਆ ਜੀ, ਚੈੱਕ ਕਰੋ ਜੀ, ਝੋਲੀ ਐਨ ਕੱਲਾ ਕੱਲਾ ਥਣ ਪਿਆ ਜੀ, ਫੋਟ ਸ਼ੰਕ ਭੂਰਾ ਵੀ ਨਹੀਂ, ਗੋਲ ਪਿੱਠ ਪੁੜਾ।
ਕੱਲਾ ਕੱਲਾ ਥਣ ਜੀ।
ਬਾਕੀ ਜਿਹਨੇ ਸਾਂਭਣੀ ਆ ਜਿੱਦੇ ਤਿਆਰ ਹੋ, ਸਹੀ ਗੱਲ ਆ, ਪਰ ਜਿੱਦੇ ਤਿਆਰ ਹੋਈ ਬਈ ਮੇਲਿਆਂ ਵਾਲੀ ਕੱਟੀ ਬਣ ਜਾਣਗਾ।
ਜਾਣ ਸਾਰ ਟੀਕਾ ਭਰਨ ਕੋਈ ਸੇਵਾ ਕਰਨ ਦੀ ਲੋੜ ਨਹੀਂ। ਮੇਲੇ ਵਾਲੀ ਕੱਟੀ ਹੈ, ਹਾਂਜੀ।
ਠੀਕ ਹੈ, ਦੰਦ ਪੱਟ ਕੇ ਦਿਖਾਈ ਬਾਈ। ਦੰਦ ਵੀਰੇ ਤਾਂ ਪੱਟ ਕੇ ਦਿਖਾ ਦਿੰਨੇ ਆ ਕਿਉਂਕਿ ਅਗਲਾ ਕਿਤੇ ਹਾਈਟ ਦੇਖ ਕੇ ਇਹ ਨਾ ਕਹਿ ਦੇਵੇ ਬਈ ਨਹੀਂ ਯਾਰ ਦੋ ਦੰਦ ਹੋਊਗੀ।
ਮੈਂ ਕਹਿੰਦਾ ਜੀ ਜਿੰਨੀ ਯਾਰ ਆਪਾਂ ਜਿੰਨੀ ਚੀਜ਼ ਹੋਈ ਉਨੀ ਹੀ ਦੱਸਾਂਗੇ ਜੀ। ਖੀਰੀ ਕੱਟੀ ਹੈ ਜੀ।
ਲਓ ਜੀ, ਚੈੱਕ ਕਰੋ, ਜਮਾ ਖੀਰੀ ਆ ਵੀਰੇ, ਕੋਈ ਦੰਦ ਨਹੀਂ ਸਿੱਟਿਆ ਤੇ ਬਾਕੀ ਠੰਡੀ ਆ ਪੂਰੀ।
ਜਮਾਂ ਖੀਰੀ ਕੱਟੀ। ਹਾਂਜੀ,
ਡਿਮਾਂਡ ਕੀ?
ਬਹੁਤ ਠੰਡੀ ਆ, ਜਿੰਨੀ ਕਹਦੇ ਉਨੀ ਠੰਡੀ ਆ।
ਠੀਕ ਆ ਜੀ, ਡਿਮਾਂਡ ਵੀਰੇ ਕੀ ਰਹਿਣ ਵਾਲੀ ਇਹਦੀ?
ਚਾਲੀ ਹਜ਼ਾਰ ਦੀ ਦੇ ਕਰ ਦਾਂਗੇ।
ਹੋ ਜੂ ਮਾਨਤਾਨ? ਠੀਕ ਆ ਜੀ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਦੋ ਨੰਬਰ ਵੀਰੇ, ਇਹਦੀ ਕਿੰਨੀ ਕੁ ਉਮਰ ਆ ਜੀ?
ਹਾਂ, ਇਹਦੀ ਦੋ ਸਾਲ ਹੈ ਜੀ।
ਇਹਦੀ ਦੋ, ਇਹ ਵੀ ਖੀਰੀ ਆ ਬਾਈ।
ਹਾਂਜੀ, ਖੀਰੀ ਹੈ।
ਇਹ ਬੂਰੀ ਨੀਲੀ ਰਾਵੀ ਚ ਪੈ ਜਾਂਦੀ ਆ ਜੀ।
ਹਾਂਜੀ ਹਾਂਜੀ।
ਸਿੰਗ ਇਹਦਾ ਵੀ ਐਨ ਗੋਲ ਹੋਇਆ ਪਿਆ ਜੀ, ਕੁੰਡਾ ਫੋੜ ਸ਼ੰਕ ਇਹਦੇ ਵੀ ਨਹੀਂ ਪੂਰਾ।
ਮੱਥੇ, ਹਾਂ, ਨਾ ਜੀ ਨਾ,
ਝੋਲੀ ਚੈੱਕ ਕਰੋ ਜੀ, ਥਣਾ ਦਾ ਸਾਈਜ਼ ਵੀ ਸੋਹਣਾ ਤੇ ਖੂਬਸੂਰਤੀ ਵੀ ਥਣਾ ਦੀ ਬਹੁਤ ਆ। ਇਹਨੂੰ ਵੀ ਮੱਥੇ ਵੱਲ ਹੈਗਾ, ਤੋਰ ਕੇ ਦਿਖਾ ਦਿਓ ਵੀਰੇ।
ਮੱਥੇ ਵੱਲ ਹੈਗਾ ਜੀ।
ਬਾਕੀ ਬਰੀਕੀਆਂ ਤੁਸੀਂ ਆਪ ਚੈੱਕ ਕਰ ਲਿਓ। ਗੋਲ ਪਿੱਠ ਪੂੜਾ ਜੀ, ਹਾਈਟ ਇੱਕ ਨੰਬਰ ਨਾਲੋਂ ਥੋੜੀ ਜਿਹੀ ਛੋਟੀ ਆ, ਪਰ ਜਿਹੜੇ ਹਿਸਾਬ ਨਾਲ ਬੱਚਾ ਜੀ ਉਹ ਹਿਸਾਬ ਨਾਲ ਚੰਗੀ ਆ ਪੂਰੀ ਹਾਈਟ। ਬੂਰੀ ਨੀਲੀ ਰਾਵੀ ਨੂੰ ਜਿਹੜੇ ਪਿਆਰ ਕਰਦੇ ਆ ਉਹਨਾਂ ਵਾਸਤੇ ਤੋਹਫਾ ਹੀ ਹੈ, ਮੱਥੇ ਵੱਲ ਆ। ਬਾਕੀ ਚੰਗੇ ਮਿਲਕ ਰਿਕਾਰਡ ਵਾਲੀ ਆ ਜੀ।
ਸਿੰਘ ਸੁੰਗ ਦੇਖ ਲਓ ਇਹਦੇ ਵੀ, ਜਮਾਂ ਜਮਾਂ ਨਾਲ ਲੱਗੇ ਪਏ ਆ।
ਸਹੀ ਗੱਲ ਆ ਜੀ, ਸਿੰਘ ਕੁੰਡਾ, ਬਾਕੀ ਸੀਮਨ ਕਰਮ ਵਾਲੀ ਤੇ ਚੰਗਾ ਲੱਗ ਜੇ ਤਾਂ ਬੱਚਾ ਟੌਪ ਦਾ ਦੇਊਗੀ ਜੀ। ਬਾਕੀ ਚੈੱਕ ਹੀ ਕਰ ਸਕਦੇ ਹੋ ਤੁਸੀਂ, ਝੋਲੀ ਵੀ ਪੂਰੀ ਟੌਪ ਦੀ ਆ, ਥਣਾਂ ਦਾ ਸਾਈਜ਼ ਵੀ ਸੋਹਣਾ, ਫੋੜ ਛਾਂਕ ਇਹਦੇ ਵੀ ਨਹੀਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦੀ ਜੀ ਡਿਮਾਂਡ ਚੌਂਤੀ ਹਜ਼ਾਰ ਦੀ ਦੇ ਦਾਂਗੇ,
ਜੋੜਾ ਲੈ ਜੇ ਬਾਈ ਕੋਈ।
ਜੋੜਾ ਦੇ ਦੇ ਕਰ ਦਾਂਗੇ ਮਾਨਤਾ।
ਠੀਕ ਆ ਜੀ, ਇਹਦੀ ਚੌਂਤੀ ਹਜ਼ਾਰ ਰੁਪਇਆ ਡਿਮਾਂਡ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂ। ਅੱਗੇ ਵੀਰੇ ਤਿੰਨ ਨੰਬਰ ਬੱਚਾ ਹੀ ਹੈ, ਇਹ ਤਾਂ ਛੋਟਾ। ਕਿੰਨੀ ਕੁ ਉਮਰ ਹੋ ਬਾਈ?
ਇਹਦੀ ਹੈਗੀ ਤੇਰਾਂ ਮਹੀਨੇ ਉਮਰ।
ਤੇਰਾਂ ਮਹੀਨੇ ਉਮਰ ਆ।
ਹਾਂਜੀ ਹਾਂਜੀ, ਝੋਲੀ ਦੇਖ ਲਓ ਜੀ, ਕੱਲਾ ਕੱਲਾ ਥਣ ਜਮਾਂ ਕੱਲਾ ਕੱਲਾ ਜੀ।
ਠੀਕ ਆ ਜੀ, ਝੋਲੀ ਬਾਈ ਇਹਦੀ ਵੀ ਨਹੀਂ ਕਿਸੇ ਤਰ੍ਹਾਂ ਦੀ। ਲਓ ਜੀ, ਸਹੀ ਗੱਲ ਹੈ ਜੀ, ਫੋੜ ਸ਼ਾਂਕ ਇਹਦੇ ਵੀ ਨਹੀਂ ਪੂਰਾ।
ਹਾਂਜੀ, ਨਾ ਜੀ ਨਾ, ਸਿੰਘ ਸੁੰਗ ਦੇਖ ਲਓ ਜੀ।
ਲੈ ਚੱਲੀ ਵੀਰੇ, ਸਿੰਘ ਇਹ ਵੀ ਗੋਲ ਕਰਦੀ ਹੁੰਦੀ ਹੈ ਕਰਮ ਵਾਲੀ, ਹਜੇ ਬੱਚਾ ਨਾ।
ਹਾਂ, ਜਮਾ ਪਤਲਾ ਸਿੰਘ ਹੈ, ਗੋਲ ਜਮਾ।
ਸਹੀ ਗੱਲ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਕਾਗਜ਼ੀ ਪਿੰਡਾ ਤਿੰਨੇ ਪਸ਼ੂਆਂ ਦੇ, ਪਸ਼ੂ ਤਿੰਨੇ ਹੀ ਚੰਗੇ ਆ, ਰੱਖਣ ਦੇ ਯੋਗ ਦਾ ਜੀ। ਕਿਸੇ ਨੇ ਸੇਵਾ ਗੌਰ ਸਾਂਭਣੀ ਹੋਵੇ, ਅੱਜ ਤਾਂ ਤੁਹਾਨੂੰ ਬੱਚਿਆਂ ਵਾਲੇ ਭਾਅ 'ਚ ਹੀ ਮਿਲ ਜਾਣੇ ਆ, ਤੇ ਪਰ ਜੇ ਤਾਂ ਤਿਆਰ ਹੋ ਗਈਆਂ ਤੇ ਪਤਾ ਹੀ ਆ ਬਈ ਕਿਹੜੇ ਰੇਟ ਦੀਆਂ ਝੋਟੀਆਂ ਮਿਲਦੀਆਂ, ਤਿਆਰ ਹੋਈਆਂ ਚੰਗੀਆਂ ਜੀ। ਬਾਕੀ ਇਹ ਤਾਂ ਹੁਣ ਆਪਾਂ ਤੀਜੇ ਹਿੱਸੇ 'ਚ ਵੀ ਨਹੀਂ ਕਹਿ ਸਕਦੇ ਬਈ ਤੀਜੇ ਹਿੱਸੇ 'ਚ ਮਿਲ ਜੂਗੀ। ਤੇ ਇਹਦਾ ਛੋਟੇ ਬੱਚੇ ਦਾ ਮੁੱਲ ਵੀਰੇ?
ਇਹ ਵੀਹ ਹਜ਼ਾਰ ਹੈ ਜੀ।
ਵੀਹ ਹਜ਼ਾਰ ਦਾ। ਠੀਕ ਆ ਜੀ, ਇਹ ਬਾਈ ਕਹਿੰਦਾ, ਠੀਕ ਆ ਜੀ, ਇਹ ਬਾਈ ਕਹਿੰਦਾ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਮਾਨ ਤਾਨ ਕਰਾਂਗੇ।
ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।